ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪਿੰਦਰ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਪਸ਼ੂ ਦੋਸਤੋ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ, ਕੋਈ 5 7 8 7 ਨਗ ਜਿਹੜੇ ਆ ਡੇਲੀ ਰੂਟੀਨ ਦੇ ਵਿੱਚ ਨਵੇਂ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ, ਇਸ ਫਾਰਮ ਦੇ ਉੱਤੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਪਹਿਲਾਂ ਕਾਫੀ ਵੀਡੀਓ ਪਾਈਆਂ ਆਪਾਂ, ਕਾਫੀ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਅੱਜ ਇਸ ਵੀਡੀਓ ਦੇ ਵਿੱਚ ਕੋਈ ਤਕਰੀਬਨ 6 ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਦੋ ਵੈੜਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ ਤੇ ਚਾਰ ਗੱਭਣ।
ਪਤਾ
ਟੋਟਲ 6 ਨਗ ਆ। 6 ਨਗਾਂ ਦੀ ਡਿਟੇਲ ਆਪਾਂ ਵੀਰ ਪਿੰਦਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ।
ਹੋਰ।
ਅੱਗੋਂ ਜਿਹੜਾ ਵੀ ਐਨੀਮਲ ਜਿਹੜੇ ਵੀ ਖਰੀਦਦਾਰ ਵੀਰ ਨੂੰ ਪਸੰਦ ਆਊਗਾ, ਖਾਸ ਤੌਰ ਤੇ ਤੁਸੀਂ ਘਰੇ ਆਣ ਕੇ ਦੋ ਟਾਈਮ ਚੋ ਕੇ ਜਿਹੜਾ ਪਸ਼ੂ ਸੂਇਆ ਤੇ ਜਿਹੜਾ ਗੱਭਣ ਕੋਈ ਪਸ਼ੂ ਲੈ ਕੇ ਜਾਂਦਾ, ਆਪਣੀ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਤੇ ਇਹ ਜਿਹੜਾ ਕ੍ਰਾਈਟੇਰੀਆ ਦੋਸਤੋ ਪਹਿਲਾਂ ਜ਼ਰੂਰ ਪੂਰਾ ਕਰ ਲਿਆ ਕਰੋ ਸਾਈ ਬਿਆਨਾ ਕਰਨ ਤੋਂ। ਕੋਈ ਵੀਰ ਦੂਰੋਂ ਨੇੜਿਓਂ ਨਹੀਂ ਆ ਸਕਦਾ ਤੇ ਵੀਡੀਓ ਕਾਲ ਤੇ ਆਪਣੀ ਤਪਾਈ ਕਰਵਾ ਲਿਆ ਕਰੋ, ਇੱਕ ਅੱਧੇ ਟਾਈਮ ਦੀ ਚੁਆਈ ਕਰਵਾ ਕੇ ਆਪਣੀ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਿਆ ਕਰੋ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕਿਸੇ ਵੀਰ ਨੂੰ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਆਪਾਂ ਵੀਡੀਓ ਬਣਾ ਰਹੇ ਹਾਂ 10 ਜੂਨ ਤੇ ਸਮਾਂ ਕੋਈ ਮਾਰਨਿੰਗ ਦੇ 11:30 11:45 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਵੀਰ ਪਿੰਦਰ ਦੇ ਨਾਲ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਪਿੰਦਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ, ਠੀਕ ਠਾਕ?
ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਪਿੰਦਰ, ਐਨੀਮਲ ਅੱਜ ਆਪਣੇ ਕੋਲ ਟੋਟਲ 6 ਨਗ ਨੇ?
6 ਆ ਜੀ।
6 ਨਗ ਆ, ਦੋ ਸੂਈਆਂ ਤੇ ਚਾਰ ਗੱਭਣ ਵਹਿੜਾਂ।
ਹਾਂਜੀ ਹਾਂਜੀ, ਦੋ ਸੂਈਆਂ ਹੋਈਆਂ ਜੇ, ਇੱਕ ਦੋਂਦੀ ਚੌਕੀ ਵੈੜ ਪਹਿਲਾ ਸੂਆ, ਆਹ ਦੂਜਾ ਸੂਆ, ਇਹਦੇ ਮਗਰ ਵੱਛੀ ਜੇ, ਇਹ ਰਾਤ ਦੀ ਸੂਈ ਆ, ਇਹ ਕੋਈ 10 12 ਦਿਨਾਂ ਦੀ ਸੂਈ।
ਠੀਕ ਆ। ਹਾਂਜੀ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਆ। ਤੇ ਪਿੰਦਰ ਵੀਰ, ਜਿਹੜੀਆਂ ਸੂਈਆਂ ਨੇ ਵਹਿੜਾਂ ਵੈਸੇ ਹਫਤੇ ਹਫਤੇ ਦੇ ਅੰਦਰ ਵਾਰੀ ਹੈ ਕਿ ਵੀ ਇੱਕ ਅੱਜ ਭਲਕ ਅੱਜ ਭਲਕੀ ਸੂਈਆਂ ਨੇ?
ਵੀਰੇ ਆਹ ਤਾਂ ਰਾਤ ਸੂਈ ਆ ਤੜਕੇ ਜੇ ਕੋਈ।
ਠੀਕ ਹੈ ਜੀ,
ਹਾਂਜੀ, ਤੇ ਵੱਛੀ ਨੇ ਦਿੱਤੀ ਜੇ, ਵੱਛੀ ਨੂੰ ਜਨਮ ਦਿੱਤਾ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਸ਼ੁਰੂਆਤ ਪਹਿਲੇ ਨੰਬਰ ਤੋਂ ਇਸ ਵੈੜ ਤੋਂ ਕਰਾਂਗੇ। ਗੱਭਣ ਵੈੜ ਆ, ਤਿਆਰੀ ਵਾਲੀ ਅੱਗੇ। ਤੇ ਵੀਰ ਪਿੰਦਰ ਜੀ, ਪੂਰੀ ਡਿਟੇਲ ਕਰ ਦਈਏ ਸਾਂਝੀ, ਸੂਆ ਕਿੰਨਵਾਂ?
ਡਿਟੇਲ ਜੀ ਦੂਜਾ ਸੂਆ ਵਾ, ਤੇ ਮੇਰੇ ਕਹਿਣ ਦਾ ਮਤਲਬ ਵੀ ਕੋਈ ਮੰਨ ਲੈ ਤੀਜਾ ਵੀ ਹੋ ਸਕਦਾ, ਪਰ ਦੂਜਾ ਹੀ ਆ ਜ਼ਿਆਦਾਤਰ। ਗਾੜੀ ਵੀ ਠੰਡੀ ਧੀਰੀ ਬਹੁਤ ਹੀ, ਬਹੁਤ ਥਣ ਥਣ ਲੱਗਾ ਇਹਦੇ।
ਠੀਕ ਹੈ ਜੀ। ਲਓ ਜੀ, ਲਓ ਜੀ, ਗੋਲ ਥਣ ਆ ਦੋਸਤੋ ਤੇ ਦੂਜਾ ਸੂਆ, ਚਾਹੇ ਕੋਈ ਤੀਜਾ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ, ਠੀਕ ਆ। ਹੈ ਤਿਆਰੀ ਵਾਲੀ ਬਸ ਅੱਜ ਭਲਕ।
ਬਿਲਕੁਲ ਤਿਆਰੀ, ਭਾਵੇਂ ਅੱਜ ਹੀ ਸੂਪੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਿਲਕੁਲ ਤਿਆਰੀ,
ਬਾਕੀ ਭਰਾ ਭਰੂ ਚੌਂ ਥਣਾਂ ਦਾ ਪੂਰਾ।
ਬਿਲਕੁਲ ਓਕੇ ਵੀ ਭਾਜੀ, ਮੋਗੇ ਵਰਗਾ ਥਣ ਬਹੁਤ ਜ਼ਿਆਦਾ ਲੱਗਾ ਬੈਠ ਨੂੰ।
ਠੀਕ ਆ, ਠੀਕ।
ਹਾਂਜੀ ਹਾਂਜੀ,
ਲਓ ਦੋਸਤੋ, ਆਲਮੋਸਟ ਤਿਆਰੀ ਕੰਪਲੀਟ ਆ। ਅੱਜ ਭਲਕ ਸਫ਼ਰ 'ਚ ਜਾਂਦੇ ਆ ਪਸ਼ੂ ਸੂ ਸਕਦਾ, ਠੀਕ ਹੈ ਜੀ। ਕੋਈ ਐਵੇਂ ਕਹਿ ਦਈਏ ਵੀ 10 ਦਿਨ ਲੈ ਜਾਊਗਾ, ਉਹ ਗੱਲ ਨਹੀਂ। ਤਿਆਰੀ ਵਾਲੀ ਵੈੜ ਆ ਤੇ ਤਿਆਰੀ ਵਾਲੀ ਕਹਿ ਕੇ ਦਿੱਤੀ ਜਾਊਗੀ। ਤੀਜਾ ਕੁ ਸੂਆ ਤੁਸੀਂ ਇਹ ਗਾਂ ਮੰਨ ਸਕਦੇ ਵੀ ਤੀਜਾ ਕੁ ਸੂਆ ਹੋਊਗੀ। ਬਾਕੀ ਕ੍ਰੋਸ ਅੰਗ ਦੇ ਵਿੱਚ ਆ ਤੇ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਇੱਕ ਵਾਰੀ ਦਿਖਾਉਣੇ ਆ, ਠੀਕ ਹੈ ਜੀ। ਤੇ ਰੇਟ ਪੜਤੇ ਵੀ ਜਿਹੜੇ ਦੋਸਤੋ ਬਿਲਕੁਲ ਜਾਇਜ਼ ਤੇ ਜੈਨੂਅਨ ਹੋਣਗੇ, ਜਿੰਨੇ ਵੀ ਹੋ ਸਕਦੇ ਬਿਲਕੁਲ ਜਾਇਜ਼ ਹੀ ਕਰਾਉਣ ਦੀ ਆਪਣੀ ਮੰਗ ਰਹੂਗੀ, ਠੀਕ ਹੈ ਜੀ। ਅੱਗੇ ਕਿਸੇ ਵੀਰ ਨੇ ਆਉਣਾ ਤੇ ਵਿੱਚੋਂ ਮਾਣ ਤਾਣ ਦੱਸੇ ਗਏ ਰੇਟ ਦੇ ਵਿੱਚ ਹੁੰਦਾ ਰਹਿੰਦਾ, ਠੀਕ ਹੈ ਜੀ, ਮੌਕੇ ਤੇ। ਆਹ ਦੇਖੋ ਜੀ।
ਬਹੁਤ ਠੰਡੀ ਧੀਰੀ, ਕੋਈ ਗੱਲ ਨੀ।
ਹਾਂ, ਲਓ ਜੀ, ਠੀਕ ਆ ਜੀ। ਸੋ ਗਲਾਸਾਂ ਵਰਗੇ ਜਿਹੜੇ ਦੋਸਤੋ ਥਣ ਆ, ਪੂਰੇ ਪੋਲੇ ਤੇ ਭਰਾ ਭਰੂ ਵੀਰਾਂ ਦਾ ਵੀ ਤਿੱਪਣ ਤੁੱਪਣ ਬਿਲਕੁਲ ਚੰਗੀ ਆ, ਪੋਲੀ ਆ, ਜਿੱਦਾਂ ਮਰਜ਼ੀ ਕੋਈ ਭਰਾ ਆਣ ਕੇ ਆਪਣੀ ਤਸੱਲੀ ਕਰ ਸਕਦਾ। ਤੇ ਹਵਾਨਾ ਲੈ ਭਾਈ ਪੂਰਾ ਟਿਕਾਣੇ ਤੇ ਆ, ਠੀਕ ਆ ਜੀ। ਜਿੰਨਾ ਵੀ ਤੁਸੀਂ ਵੇਖੋਗੇ ਬਿਲਕੁਲ ਫਿਕਸ ਜਾਂ ਚੱਡਾ, ਕੋਈ ਹਿਲ ਜੁਲ ਵਾਲਾ ਨਹੀਂ ਜਾਂ ਕੋਈ ਝੋਲੀ ਨਹੀਂ ਗਾ, ਬਿਲਕੁਲ ਫਿਕਸ ਅੱਡੇ ਦੇ ਚੱਡੇ ਦੇ ਵਿੱਚ ਆ ਇਹ ਵੈੜ।
ਤਿਆਰ ਹੀ ਆ ਸੰਧੂ ਸਾਹਿਬ, ਭਾਵੇਂ ਅੱਜ ਰਾਤ ਨੂੰ ਜਾਂ ਦਿਨੇ ਸੂਪੇ, ਸੂਪ ਹੋਊ ਅੱਜ ਸੂਪੇ, ਸਵੇਰੇ ਸੂਪੇ।
ਲਓ ਵੀ ਐਨੀਮਲ ਜਿਹੜੇ ਦੋਸਤੋ ਵੱਡੀ ਗਿਣਤੀ ਦੇ ਵਿੱਚ ਹੀ ਹੁੰਦੇ ਆ। ਮੈਂ ਪਹਿਲਾਂ ਵੀ ਜ਼ਿਕਰ ਕਾਫੀ ਵਾਰ ਕੀਤਾ ਵੀ ਵਪਾਰੀ ਵੀਰ ਵੀ ਚਲੋ ਪਸ਼ੂ ਲੈ ਕੇ ਜਾਂਦੇ ਆ ਇੱਕ ਦੂਜੇ ਅੱਡਿਆਂ ਤੋਂ, ਇੱਕ ਦੂਜੇ ਥਾਂ ਤੋਂ ਵਪਾਰੀ ਵੀਰ ਵੀ ਪਸ਼ੂ ਇਸੇ ਤਰ੍ਹਾਂ ਹੀ ਖੜਦੇ ਆ, ਠੀਕ ਆ। ਤੇ ਬਾਕੀ ਕੋਈ ਘਰੇਲੂ ਵੀਰ ਹੱਥ ਪਾਉਂਦਾ ਤੇ ਬਿਲਕੁਲ ਨਾਰਮਲ ਰੇਟਾਂ ਦੇ ਉੱਪਰ ਤੁਹਾਨੂੰ ਮਿਲ ਜਾਣਗੇ। ਤੇ ਵੀਰ ਪਿੰਦਰ, ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਆਪਾਂ ਮਾਲ ਦਾ ਰੇਟ ਦੱਸਣਾ ਤੇ ਦੇਣਾ।
ਵੀਰ ਮੁੱਲ ਤਾਂ ਭਾਵੇਂ 48 ਕਰੀ ਜਾਵਾਂ, 50 ਕਰੀ ਜਾਵਾਂ, 45,000 ਉਹ ਚੋਂ ਮਾਨਤਾਨ ਥੋੜਾ ਬੜਾ ਕਰਾਂਗੇ।
ਹਾਂ, 45 ਚੋਂ?
ਹਾਂਜੀ, 42 ਦੀ ਦੇ ਦਾਂਗੇ ਲਾਸਟ।
ਠੀਕ ਆ ਜੀ। ਯੈਸ ਨੋ ਹੈ?
ਜੈਸ।
ਲਓ ਜੀ, 42,000 ਦੀ ਦੋਸਤੋ ਇਹ ਤੁਹਾਨੂੰ ਹਾਂ ਨਾ ਜਿਹੜੀ ਮਿਲ ਜੂਗੀ। ਬਾਕੀ ਵੈੜ ਤੁਸੀਂ ਪੂਰੀ ਦੇਖ ਲਈ ਆ, ਪੂਰਾ ਸਟਰਕਚਰ ਦੇਖ ਹੀ ਲਿਆ, ਠੀਕ ਆ ਜੀ। ਥਣ ਥੁਣ ਬੜਾ ਵਧੀਆ ਗੋਲ ਥਣ ਆ ਤੇ ਚਾਰੇ ਥਣ ਬਿਲਕੁਲ ਇੱਕੋ ਜਿਹਾ ਥਣ ਲੱਗਾ, ਬਰਾਬਰ ਥਣ ਨੇ, ਜ਼ਰੂਰ ਹੱਥ ਪਾ ਸਕਦੇ ਜੇ। ਸੈਕਿੰਡ ਨੰਬਰ ਤੇ ਵੀਰ ਪਿੰਦਰ ਆਹ ਕ੍ਰੋਸ ਅੰਕ ਆ ਗਈ ਜਰਸੀ।
ਹਾਂਜੀ, ਇਹ ਜਰਸੀ HF ਦਾ ਕ੍ਰਾਸ ਆ ਜੀ।
ਠੀਕ ਹੈ ਜੀ, ਇਹ ਸੂਈ ਲੱਗਦੀ ਹੈ?
ਸੂਈ ਆ, ਸੂਈ ਹੈ। ਕੱਲ ਜਦੋਂ ਮੈਂ ਕੀਤਾ ਤਾਂ ਗੱਭਣ ਦਾ ਸੌਦਾ ਸੀ, ਪਰ ਮਿਲ ਜਾਂਦਾ ਸੂਪੀ।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਇਹ ਕੱਲ ਅਗਲੇ ਘਰੋਂ ਸੂਈ ਆਈ ਆਪਣੇ ਕੋਲ, ਜੇਰ ਜੂਰ ਉੱਥੇ ਪਾਤੀ।
ਤੇ ਕੱਲ ਆਈ ਜੇ ਮੇਰੇ ਕੋਲ ਸੂਈ। ਹਾਂਜੀ ਹਾਂਜੀ, ਅਗਲੇ ਘਰੋਂ ਸੂਈ ਆਈ ਆ। ਜੇਰ ਜੂਰ ਕਹਿਣ ਦਾ ਉਹਨਾਂ ਦਾ ਮਤਲਬ ਹੈ ਵੀ ਸਾਰੀ ਪਾਈ ਉਹਨਾਂ।
ਸੂਆ ਕਿੰਨਵਾਂ ਮੰਨਦੇ ਇਹਨੂੰ ਫਿਰ?
ਸੂਆ ਦੂਸਰਾ।
ਦੂਸਰਾ ਸੂਆ।
ਹਾਂਜੀ ਹਾਂਜੀ, ਮਗਰ ਵੱਛੀ ਹੈ ਜੀ।
ਬੱਚਾ ਮਗਰ ਤੇ ਕੀ ਆ? ਮਗਰ ਵੱਛੀ ਆ ਗਈ ਆ।
ਵੱਛੀ ਬਹੁਤ ਪਿਆਰੀ ਦਿੱਤੀ ਨੇ।
ਲਓ ਵੀ ਦੋਸਤੋ, ਮਗਰ ਵੀ ਵੱਛੀ ਆ, ਡੱਬੀ ਵੱਛੀ ਆ, ਠੀਕ ਆ ਜੀ। ਆਪ ਜਰਸੀ HF cross ਅੰਗ ਦੇ ਵਿੱਚ ਆ, ਸੈਕੰਡ ਟਾਈਮਰ ਆ, ਕੱਲ ਹੀ ਸੂਈ ਆ। ਅਗਲੇ ਘਰੋਂ ਜਿੱਥੋਂ ਵੀ ਲੈ ਕੇ ਆਂਦੀ ਆ ਉੱਥੇ ਸੂਈ ਸੀਗੀ ਤੇ ਉੱਥੇ ਜੇਰ ਜੂਰ ਪ੍ਰੋਪਰ ਪਾ ਦਿੱਤੀ ਸੀਗੀ। ਫਿਲਹਾਲ ਤੁਸੀਂ ਆ ਥਣ ਥੁਣ ਇੱਕ ਵਾਰੀ ਦੇਖ ਲਓ, ਠੀਕ ਆ ਜੀ। ਤੇ ਚੋਣ ਚਾਣ ਦੇ ਵਿੱਚ ਫਿਰ ਕਿਵੇਂ ਨਿਕਲੀ ਵੀਰ?
ਬਿਲਕੁਲ ਓਕੇ ਹੈ ਜੀ, ਬਿਲਕੁਲ ਵਧੀਆ।
ਠੀਕ ਆ ਜੀ।
ਹਾਂਜੀ,
ਸੋ ਚੋਣ ਚਾਣ ਵੀ ਜਿਹੜੀ ਦੋਸਤੋ ਵੀਰ ਚੰਗੀ ਦੱਸ ਰਿਹਾ, ਕਿਉਂਕਿ ਵਪਾਰ ਕੰਮ ਆ, ਵਪਾਰੀ ਵੀਰ ਨੇ, ਤੇ ਬੇਸ਼ੱਕ ਇੱਕ ਟਾਈਮ ਚਾਹੇ ਦੋ ਟਾਈਮ ਆਪਣੀ ਚੋ ਕੇ ਤਸੱਲੀ ਇਹਨਾਂ ਨੇ ਕੀਤੀ ਆ, ਉਸ ਬਿਹਾਫ ਤੇ ਕੋਈ ਵੀ ਗੱਲਬਾਤ ਕੀ ਹੁੰਦੀ ਆ, ਠੀਕ ਆ ਜੀ। ਅੱਗੇ ਕੋਈ ਵੀਰ ਲੈ ਕੇ ਜਾਂਦਾ ਤੇ ਤੁਸੀਂ ਆਪਦੀ ਭਰਾ ਕੇ ਬੇਸ਼ੱਕ ਤਸੱਲੀ ਕਰ ਸਕਦੇ ਜੇ। ਇੱਕ ਵਾਰ ਵੀਰ ਪਿੰਦਰ ਖੋਲ ਕੇ ਬਾਹਰ ਦਿਖਾਈਏ ਮਾੜਾ ਫੇਸ ਫੂਸ ਕੁਆਲਿਟੀ। ਤੇ ਮਗਰ ਵੀ ਇਹਦੇ ਵੱਛੀ ਹੈ ਦੋਸਤੋ ਇਸ ਬੈਟ ਦੇ, ਠੀਕ ਆ। ਤੇ ਕ੍ਰੋਸ ਅੰਗ ਦੇ ਵਿੱਚ ਆ, ਜਿੱਦਾਂ ਨਾਰਮਲੀ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਇਹਨਾਂ ਦਿਨਾਂ ਦੇ ਵਿੱਚ ਜੇਕਰ ਆਪਾਂ ਗਰਮੀ ਰੁੱਤ ਨੂੰ ਲੈ ਕੇ ਚੱਲੀਏ ਤੇ ਕ੍ਰੋਸ ਅੰਗ ਵਧੇਰੇ ਵੀਰ ਲੈ ਕੇ ਚਾਹੇ ਖਰੀਦ ਕੇ ਖੁਸ਼ ਹੁੰਦੇ ਆ, ਤੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਸੋ ਜਰਸੀ ਜਿਹੜੇ ਵੀਰ ਕੋਈ ਖਰੀਦਣ ਦੇ ਚਾਹਵਾਨ ਆ, ਜਰਸੀ ਦਾ ਪੱਖ ਵੀ ਇਹਦੇ ਚ ਮਿਲ ਜੂਗਾ, HF breed ਵੀ ਮਿਕਸ ਹੈਗੀ ਆ, ਠੀਕ ਆ। ਆਹ ਦੇਖੋ, ਉਮਰ ਵਾਲੇ ਪੱਖ ਤੋਂ ਵੀ ਦੋਸਤੋ ਜੇਕਰ ਆਪਾਂ ਦੇਖੀਏ ਤੇ ਚਿਹਰੇ ਮੋਹਰੇ ਤੋਂ ਹੌਲੀ ਆ, ਹੌਲੀ ਉਮਰ ਦੇ ਵਿੱਚ ਆ, ਲਵੀ ਉਮਰ ਚ ਆ, ਕੋਈ ਜ਼ਿਆਦਾ ਉਮਰ ਦਾ ਦਿਖਾਲਾ ਜਾਂ ਵਿਖਾਲਾ ਨਹੀਂ ਹੈਗਾ। ਆਹ ਫੇਸ ਕੁਆਲਿਟੀ, ਠੀਕ ਹੈ ਜੀ, ਮੂੰਹ ਮੱਥੇ ਦੀ।
ਠੀਕ ਹੈ ਜੀ। ਲਓ ਜੀ, ਠੀਕ ਆ। ਸੋ ਬਾਕੀ ਇਹ ਡੱਬੀ ਪ੍ਰਿੰਟ ਦੇ ਵਿੱਚ ਆਹ ਵੱਛੀ ਆ ਮਗਰ ਫੀਮੇਲ ਕਾਫ। ਅੱਛਾ, ਤੇ ਵੀਰ ਪਿੰਦਰ, ਬੌਲਾ ਵੈਸੇ ਦੋ ਕੁ ਡੰਗ ਚਵਾਈ ਹੋ ਗਈ ਇਹਦੀ?
ਇੱਕ ਦੋ ਦਿਨ ਚੋਈ ਸੀ ਤੇ ਇੱਕ ਰਾਤ ਚੋਈ, ਹੁਣ ਚੋਣ ਵਾਲੀ ਆ, ਹੁਣ ਨਹੀਂ ਮੈਂ ਚੋਈ।
ਠੀਕ ਆ ਜੀ। ਤੇ ਫਿਲਹਾਲ ਕਿੰਨਾ ਕੁ ਵੈਸੇ ਆਪਾਂ ਵੇਖਿਆ ਕਿੰਨਾ ਕੁ ਹੈਗਾ ਥੱਲੇ ਬੌਲਾ ਹੁਣ?
ਹੁਣ ਵੀਡੀਓ ਕਰਕੇ ਨਾ। ਬੋਲਾ ਹੁਣ 10 ਕੁ ਲੀਟਰ ਹੋਣਾ ਮੈਂ ਸਟਾਰਟਿੰਗ ਆ।
10 ਕੁ ਲੀਟਰ। ਕਿੰਨਾ ਕੁ ਦੁੱਧ ਚੋਦੂ? 13 14 ਕੁ ਲੀਟਰ?
ਦੁੱਧ ਭਾਜੀ 14-15 ਕਿਲੋ ਨੇ ਚਵਾਈ ਜਾਣਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਜੇ ਗਾੜੀ ਆਪਣੇ ਸਾਂਭ ਦੀ ਗੱਲ ਹੁੰਦੀ ਆ, ਪਰ ਹਾਕੇ ਦਾ ਆਇਆ ਵੀ 14-15 ਕਿਲੋ ਹੋ ਸਕਦਾ ਵੱਧ ਵੀ ਚੱਲ ਜੇ, ਕਈ ਵਾਰ ਹੁੰਦਾ ਵੀ ਡੰਗਰ ਉਮੀਦ ਤੋਂ ਵੱਧ ਚੱਲ ਜਾਂਦਾ ਹੁੰਦਾ।
ਹਾਂ, ਠੀਕ ਹੈ। ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਵੈਸੇ ਇਸ ਥਣ ਭਾਂਡੇ ਤੋਂ ਕੋਈ ਵੀਰ ਅੰਦਾਜ਼ਾ ਲਾ ਸਕਦਾ ਵੀ 15 ਕੁ ਲੀਟਰ ਤੱਕ ਤੁਸੀਂ ਝਾਕ ਕਰ ਸਕਦੇ ਜੇ ਵੀ 14 15 14 15 ਤੇ ਖੇਡੂਗੀ ਕਰਮਾਂ ਵਾਲੀ।
ਹਾਂਜੀ ਹਾਂਜੀ।
ਬਾਕੀ ਥਣ ਦੇ ਵਿੱਚ ਇੱਕ ਵਾਰੀ ਤੁਹਾਨੂੰ ਬੈਕ ਸਾਈਡ ਤੋਂ ਫਿਰ ਦਿਖਾ ਦਿੰਦੇ ਆ, ਦੇਖੋ ਜੀ। ਸੋ ਵੰਡ ਵੁੰਡ ਤੁਸੀਂ ਵੇਖ ਲਓ, ਵਿੱਥ ਵਿਰਲ ਵੇਖ ਲਓ ਦੋਸਤੋ, ਠੀਕ ਆ ਜੀ। ਤੇ ਬੱਚਾ ਇਹਦੇ ਮਗਰ ਵੱਛੀ ਆ। ਤੇ ਮੁੱਲ ਵੀਰ ਪਿੰਦਰ ਕਿੰਨੇ ਕੁ ਦੀ ਦੇ ਦਈਏ?
ਮੁੱਲ ਸ਼ਾਹ ਜੀ 55,000 ਕਰ ਦਾਂਗੇ।
ਅੱਛਾ ਜੀ।
ਮੁੱਲ 55 ਵਾ ਤੇ ਲਾਸਟ 52 ਦੀ, 50 ਦੀ ਦੇ ਦਾਂਗੇ ਪੂਰੇ ਦੀ, ਕੋਈ ਹਾਂ ਨਾ ਹੀ 50 ਦੀ।
ਹਾਂ ਹਾਂ ਨਾ ਜਿਹੜੀ। ਲਓ ਜੀ, 50,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਇਹ ਵੱਛੀ ਮਿਲ ਜੂਗੀ ਤੁਹਾਨੂੰ।
ਹਾਂਜੀ,
ਤਾਜੀ ਸੂਈ ਆ, ਬੌਲੇ ਤੇ ਚੱਲਣ ਡਈ ਆ 10 ਕਿਲੋ ਤੇ, ਜਿੱਦਾਂ ਮਰਜ਼ੀ ਕੋਈ ਵੀਰ ਆਪਣੀ ਭਰਾ ਕੇ ਤਸੱਲੀ ਕਰ ਸਕਦਾ।
ਇੱਕੇ ਦਿਨ ਦੀ ਸੂਈ ਆ, ਦੁੱਧ ਤਾਂ ਹੋ ਸਕਦਾ ਵੀ ਅੱਜ 6-7 ਕਿਲੋ ਹੀ ਦੇ ਦੇ, ਯਾਨੀ ਮੈਂ ਤਾਂ ਇਹ ਕੱਲ ਹੀ ਸੂਈ ਆ, ਕੱਲ ਇਸ ਵੇਲੇ ਮਾਰਨਿੰਗ ਕੋਈ ਸ਼ਾਮੇ ਦਾ ਟਾਈਮ ਲੈ ਲੈ ਜੀ।
ਹਾਂ ਆਹ ਅਜੇ ਸਾਰੇ 12 24 ਘੰਟੇ ਦਾ ਸਮਾਂ।
ਕੱਲ ਗੱਭਣ ਲਈ ਵੈਸੇ ਤੇ ਜਾਂਦੇ ਨੇ ਸੂਪ ਹੀ ਜੇਰ ਜੂਰ ਪਾਤੀ ਆ ਤੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਦੋਸਤੋ, ਨਾਰਮਲੀ ਬਾਕੀ ਪਿੰਡੇ ਪੁੰਡੇ ਨੂੰ ਵੇਖ ਕੇ ਵੀ ਤੁਸੀਂ ਇੱਕ ਅੰਦਾਜ਼ਾ ਲਾ ਲਓ ਵੀ ਸੂਸਵਾ ਦੇ ਵਿੱਚ ਆ, ਕਿਉਂ ਕੱਲ ਦੀ ਸੂਈ ਆ ਤੇ ਪਸ਼ੂ ਹਾਂ ਸੂਚ ਆਈ ਆ।
ਥੱਪੀ ਆ, ਸੂਜ ਆਈ ਆ।
ਤੇ ਤੀਜੇ ਨੰਬਰ ਤੇ ਵੀਰ ਪਿੰਦਰ ਜਿਹੜੀ ਆਹ ਵੈੜ ਖੜੀ ਆ HF ਦੇ ਵਿੱਚ ਆਪਣੇ ਕੋਲ,
ਇਹ ਭਾਜੀ ਪਹਿਲਾ ਸੂਆ ਜੀ।
ਪਹਿਲਾਂ ਪਲੂਣ ਵੱਛੀ ਸੂਣੀ ਆ।
ਹਾਂਜੀ, ਦਿਨ 15 ਤੋਂ 20 ਦਿਨ ਖੜਦੀ ਆ ਗਾੜੀ।
ਓਕੇ,
ਆ ਵੇਖੋ ਥਣ ਥੁਣ ਬਹੁਤ ਟੋਰੀ ਲੱਗਾ ਇਹਦੇ, ਇਹ ਦੇਖੋ।
ਲਓ ਜੀ। ਸੋ ਪਹਿਲਣ ਵੱਛੀ ਆ ਦੋਸਤੋ। ਨਾਰਮਲੀ ਇੱਕ ਆਪਾਂ ਜ਼ਿਕਰ ਕਰ ਦਿੰਨੇ ਆ ਵੀ ਛੋਟਾ ਥਣ ਨੀਗਾ, ਬਿਲਕੁਲ ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਨਿਕਲ ਕੇ ਸਾਹਮਣੇ ਆਊਗਾ, ਨੋਕ ਵਾਲਾ ਥਣ ਆ।
ਹਾਂਜੀ,
ਤੇ ਬਿਲਕੁਲ ਤੁਸੀਂ ਵੇਖੋਗੇ ਥਣ ਦੀ ਸ਼ੇਪ ਬਹੁਤ ਸੋਹਣੀ ਆ, ਢਿੱਲ ਬਹੁਤ ਜ਼ਿਆਦੀ ਆ। ਤੇ ਵੈਸੇ ਆਪਾਂ ਉਮੀਦ ਕਰਦੇ ਆ ਵੀਰ ਪਿੰਦਰ ਕਿੰਨੇ 10 ਤੋਂ 12 ਦਿਨ, 15 ਦਿਨ, 10।
ਤੇ 12 14 15 ਦਿਨ ਭਾਜੀ ਲੈ ਹੀ ਜਾਣੇ ਇਹਨੇ ਬੱਚੇ।
ਠੀਕ ਆ।
ਫੇਸ ਵੇਖੋ ਵੱਛੀ ਦਾ, ਫੈਸ਼ਨ ਬਹੁਤ ਜ਼ਿਆਦਾ,
ਸੋ ਦੋਸਤੋ ਫੈਸ਼ਨ ਡਿਜ਼ਾਈਨ ਜਿਹਨੂੰ ਕਹਿੰਦੇ ਆ, ਫੈਸ਼ਨ ਡਿਜ਼ਾਈਨ ਬਹੁਤ ਵਧੀਆ, ਸਟ੍ਰੇਟ ਪਟਾ, ਛੋਟੇ ਕੰਨ, ਬਹੁਤ ਸੋਹਣੀ ਬੂਥੀ ਬਾਤੀ ਬਹੁਤ ਸੋਹਣੀ ਆ, ਛੋਟਾ ਫੇਸ ਆ ਤੇ ਕੱਦ ਕਾਠੀ ਬਹੁਤ ਸੋਹਣਾ ਬੈਠਦਾ।
ਫੈਸ਼ਨ ਡਿਜ਼ਾਈਨ ਬਹੁਤ ਚੰਗਾ ਵੱਛੀ ਦਾ, ਇੱਧਰ ਦੇਖੋ। ਹਾਂਜੀ,
ਪਹਿਲਣ ਸੂਣੀ ਆ ਵੱਛੀ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਪਸ਼ੂ ਨਵਾਂ ਖਰੀਦਣਾ, ਪਹਿਲਣ ਵੱਛੀ ਹੋਵੇ, ਦੋਂਦੀ ਹੋਵੇ, ਚੌਗੀ ਹੋਵੇ ਚਾਹੇ।
ਇਹ ਤਾਂ ਭਾਜੀ ਕੋਈ 4 ਦਿਨ 10 ਦਿਨ ਸਾਂਭ ਲੂਗਾ ਨਾ ਤਾਂ ਵੀ ਕੋਈ ਗੱਲ ਨਹੀਂ, ਘਿਓ ਘਿਆ ਤੇਲ ਤੂਲ ਦੇ ਦੂਗਾ ਤੇ ਬੱਚੀ 75,000 ਦੀ ਆ, ਚਲੋ ਆਪਾਂ ਅੱਜ ਮਾਨਤਾਨ ਕਰ ਦਾਂਗੇ ਕੱਚੀ ਦਾ ਕਰਕੇ।
ਹਾਂ ਆ ਚਲੋ 15 ਦਿਨ ਸਾਂਭਣੀ ਹੈ ਹਜੇ।
ਹਾਂ ਹਾਂ ਹਾਂ,
ਤੇ ਹੈ ਵੈਸੇ ਮਜ਼ਬੂਤ ਆ, ਪਿੰਡੇ ਪੁੰਡੇ ਦੀ ਪੂਰੀ ਨਿੱਗਰ ਹੈ।
ਮਜ਼ਬੂਤ। ਹਾਂਜੀ ਹਾਂਜੀ,
ਲਓ ਵੀ ਦੋਸਤੋ, ਠੀਕ ਆ ਜੀ। ਬਾਕੀ ਕਿਸੇ ਪੱਖੋਂ ਕੋਈ ਲਿਸਪਿਕ ਨਹੀਂਗਾ, ਜਿੰਨੀ ਵੀ ਆ ਮਜ਼ਬੂਤ ਆ, ਨਿੱਗਰ ਆ। ਤੇ ਲੇਵੇ ਲੋਵੇ ਦੀ ਮੈਂ ਦੋਸਤੋ ਗੱਲ ਕਰਾਂ ਤਾਂ ਬਹੁਤ ਸੋਹਣਾ ਹੈ, ਬਿਲਕੁਲ ਗੁਲਾਬੀ ਪਿੰਕ ਅਡਰ ਦੇ ਵਿੱਚ ਲੇਵਾ, ਨੋਕ ਵਾਲਾ ਥਣ, ਵੰਡ ਵੁੰਡ ਬਹੁਤ ਸੋਹਣੀ ਆ। ਜਿਵੇਂ ਜਿਵੇਂ ਲੇਵਾ ਭਰਿਆ ਕਰਮਾਂ ਵਾਲੀ ਨੇ, ਵੰਡ 2-2 3-3 ਇੰਚ ਹੋਰ ਨਿਕਲ ਕੇ ਸਾਹਮਣੇ ਆਉਣੀ ਆ, ਠੀਕ ਹੈ।
ਟੈਸ਼ਨ ਬਹੁਤ ਆ ਭਾਜੀ ਬੱਚੀ।
ਬਾਕੀ ਬਹੁਤ ਸੋਹਣੀ ਆ, ਫੇਸ ਕੁਆਲਿਟੀ ਬੜੀ ਸੋਹਣੀ ਆ, ਪਸੰਦ ਆਊਗੀ। ਫੇਸ ਕੁਆਲਿਟੀ ਬਹੁਤ ਖੂਬਸੂਰਤ ਵੱਛੀ, ਵੈਸੇ ਵੈਸੇ ਵੀ ਸਾਰੀ ਦੋਸਤੋ ਬਹੁਤ ਵਧੀਆ ਹੈ, ਠੀਕ ਆ ਜੀ। ਆਹ ਦੇਖੋ, ਲਓ ਜੀ। ਸੋ ਬਹੁਤ ਸੋਹਣੀ ਕੁਆਲਿਟੀ ਹੈ ਦੋਸਤੋ। ਲੇਵਾ ਤਕਰੀਬਨ ਕਰਮਾਂ ਵਾਲੀ ਨੇ ਲਾਏ ਬਣਾਏ ਜਿੰਨਾ ਕੁ ਪਈ ਆ, ਤੁਹਾਨੂੰ ਬਿਲਕੁਲ ਨਜ਼ਰ ਆ ਹੀ ਰਿਹਾ। ਬਾਕੀ 10-15 ਦਿਨਾਂ ਦੇ ਵਿੱਚ ਸੋਹਣੀ ਉਮੀਦ ਕਰ ਸਕਦੇ ਆ ਵੀ ਪੂਰਾ ਫਸ ਜਾਊਗੀ ਥੱਲਿਓਂ ਕਰਮਾਂ ਵਾਲੀ। ਆਹ ਲਓ ਜੀ,
ਤੇ ਠੰਡੀ ਸੀ, ਕੋਈ ਗੱਲ ਨੀ। ਇਹਦੇ ਮਾਰੀ ਹੱਥ ਦੇ ਫਿਰ।
ਲਓ ਜੀ। ਸੋ ਸੀਲੀਆਂ ਸੂਲੀਆਂ ਵੀ ਬਹੁਤ ਜ਼ਿਆਦੀਆਂ ਨੇ, ਜਿੱਦਾਂ ਮਰਜ਼ੀ ਕੋਈ ਨਾਰਮਲੀ ਦੋਸਤੋ, ਨਾਰਮਲ ਘਰੇਲੂ ਘਰਾਂ ਦੇ ਵਿੱਚ ਲੇਡੀਜ਼ ਚਵਾਈ ਕਰਦੀਆਂ ਨੇ, ਛੋਟੇ ਬੱਚੇ ਬਹਿ ਕੇ ਵੀ ਚਵਾਈ ਕਰ ਸਕਦੇ। ਜਿਹੜਾ ਪਸ਼ੂ ਬਿਲਕੁਲ ਠੰਡਾ ਧੀਰਾ, ਨਰਮ ਪਸ਼ੂ ਆ ਜਿਹੜਾ, ਠੀਕ ਹੈ। ਲੈ ਵੀਰ ਪਿੰਦਰ ਤੋਰਿਆ ਜੇ। ਤੇ ਘੱਟੋ ਘੱਟ ਦੋਸਤੋ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ, 10 ਤੋਂ 15 ਕੁ ਦਿਨਾਂ ਦਾ ਐਸਟੀਮੇਟ ਲਾ ਲਿਓ। ਹੋ ਸਕਦਾ ਵੀ ਕਰਮਾਂ ਵਾਲੀ 10-12 ਦਿਨਾਂ ਦੇ ਵਿੱਚ ਵਲ ਕੇ ਆ ਜੇ ਥੱਲਿਓ, ਤੇ ਵੈਸੇ ਇੰਨੇ ਕੁ ਦਿਨ ਹਜੇ ਕੱਢਦੀ ਆ, ਠੀਕ ਆ ਜੀ। ਤੇ ਅਡਰ ਵੀ ਜਿਹੜਾ ਬਿਲਕੁਲ ਫਿਕਸ ਰਹਿਣ ਵਾਲਾ ਹੈ, ਕੋਈ ਝੋਲੀ ਟਾਈਪ ਲੇਵਾ ਨਹੀਂਗਾ, ਠੀਕ ਹੈ ਜੀ, ਕੋਈ ਢਲਕਵਾ ਨਹੀਂਗਾ, ਬਿਲਕੁਲ ਫਿਕਸ ਤੇ ਕੰਪੈਕਟ ਅਡਰ ਦੇ ਵਿੱਚ ਸ਼ੇਪ ਹੋਊਗੀ ਇਸ ਵੈੜ ਦੀ। ਤੇ ਥਣ ਦੀ ਕੁਆਲਿਟੀ ਤੁਹਾਨੂੰ ਵੇਖਦਿਆਂ ਸਾਰੀ ਪਤਾ ਲੱਗ ਗਈ ਆ। ਹੱਥੀ ਚਵਾਈ ਦਾ ਦੋਸਤੋ, ਕੋਈ ਇਹ ਨਹੀਂ ਵੀ ਉਂਗਲਾਂ ਨਾਲ ਚੋਂਦਾ ਫਿਰੂਗਾ ਵੀਰ, ਹੱਥੀ ਚਵਾਈ ਦਾ ਥਣ।
ਵੇਖੋ ਜੀ, ਬਹੁਤ
ਹੂੰ
ਬਹੁਤ ਚੰਗੀ।
ਹੂੰ ਬਹੁਤ ਪਿਆਰੀ ਵੱਛੀ ਹੈ। ਤੇ ਵੀਰ ਪਿੰਦਰ ਇਹਦਾ ਲੈਣ ਦੇਣ ਫਿਰ ਕੀ ਕਰਦੇ ਪਏ ਜੀ?
ਸਰਦਾਰ ਜੀ, ਜੇ ਤਾਂ ਵੀ ਇਹ ਪੂਰੀ ਆਦਤਾਂ ਦਿੰਦੀ, ਮੈਂ ਤਾਂ ਬੱਚੀ 75,000 ਤੋਂ ਘੱਟ ਕਦੇ ਵੀ ਨਾ ਵੇਚਦਾ।
ਹਾਂ ਹਾਂ
ਤੇ ਅੱਜ ਇਹ 10-12 ਦਿਨਾਂ ਦੀ ਕੱਚੀ ਏ, ਮੁੱਲ 65,000 ਤੇ 60 ਦੀ ਆਣਾ, ਪੂਰੇ 60,000 ਦੀ ਦੇ ਦਾਂਗੇ।
ਜੀ, 60,000 ਦੀ, ਠੀਕ ਹੈ ਜੀ,
ਮੁੱਲ ਭਾਵੇਂ 65 ਕਰੀਏ, ਜੋ ਮਰਜ਼ੀ ਕਰੀ ਜਾਈਏ, ਪੂਰੇ 60,000 ਦੀ ਸ਼ਾਹ ਜੀ ਵੱਛੀ ਦੇ ਦਾਂਗੇ।
ਠੀਕ ਹੈ ਜੀ। ਲਓ ਦੋਸਤੋ, ਵੱਛੀ ਚੰਗੀ ਆ, ਠੀਕ ਹੈ ਜੀ।
ਹਾਂਜੀ
60,000 ਦੀ ਯੈਸ ਨੋ ਆ, 60,000 ਦੀ ਵੀਰਾਂ ਦਾ ਵੀ ਦਵਾਂਗੇ ਵੀ ਗੁੰਜਾਇਸ਼ਾਂ ਗਜੂਸ਼ਾਂ ਜਿੰਨੀਆਂ ਕੱਢ ਕਢਾ ਕੇ 60,000 ਦੀ ਲੈਣ ਦੇਣਾ।
ਹਾਂਜੀ,
ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ, ਜਚੂਗੀ, ਉਹ ਤੁਸੀਂ ਸੌਦਾ ਕਰ ਲਿਓ।
ਗਾੜੀ ਕੋਈ 10 ਦਿਨ ਸਾਂਭ ਲਏ, 75,000 ਨੂੰ ਜਿੱਥੇ ਮਰਜ਼ੀ 80 ਨੂੰ ਵੱਛੀ ਵੇਚ ਸਕਦੀ। ਗਾੜੀ ਸਾਂਭਣ ਦੀ ਗੱਲ ਆ,
ਬਿਲਕੁਲ ਬਿਲਕੁਲ, ਲਾਊਗੀ ਟੱਕਰ ਪੂਰੀ, ਤਿਆਰ ਹੋ ਗਈ 75 80 ਨੂੰ।
ਪੂਰੀ ਪੂਰੀ ਟੱਕਰ ਲਾਊ ਪੂਰੀ ਟੈਸ਼ਨ।
ਲੈ ਵੀ ਵੀਰ ਪਿੰਦਰ, ਅੱਗੇ ਆਪਣੇ ਕੋਲ ਜਿਹੜਾ ਨਗੀਨਾ ਆ ਗਿਆ ਬਈ।
ਇਹ ਨਗੀਨਾ ਜੀ, ਇਹ ਸੂਈ ਜੇ, ਇਹ ਪਿਓਰ ਦੋਂਦੀ ਚੌਗੀ ਵੱਛੀ ਆ।
ਅੱਛਾ,
ਹਾਂ, ਕੱਦ ਪੂਰਾ ਪੂਰਾ, ਤੇ ਦੁੱਧ ਇਸ ਵੇਲੇ 14-15 ਕਿਲੋ ਜੇ।
ਕੱਦ ਵੀ ਪੂਰਾ ਉੱਚਾ ਹੈ।
ਮੈਂ ਲਈ ਥੋੜੇ ਜਿਹੇ ਹੌਲੇ ਘਰੋਂ, ਬੰਦਿਆਂ ਦੀ ਸੇਵਾ ਘੱਟ ਹੀ, ਚਲੋ ਅਗਲਾ ਗੁੱਸਾ ਬਣਾ ਕਰ ਜੇ ਕਿਤੇ ਹੌਲਾ ਕਹਿਤਾ ਹੈਂ, ਤੇ ਸੇਵਾ ਘੱਟ ਹੀ।
ਹਾਂ, ਅੱਛਾ ਜੀ। ਆਹਾ ਹਾ, ਤੇ ਸੇਵਾ ਦਾ ਥੋੜਾ ਕਈ ਨਾ ਹੱਥ ਉਵੇਂ ਦਾ ਹੁੰਦਾ।
ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਦੁੱਧ ਹੁਣ ਵੱਧ ਹੀ ਜਾਂਦੀ, ਹੋ ਸਕਦਾ 20 ਕਿਲੋ ਚ ਵਾਲੇ ਦੇ ਡੰਗ ਚ 14 14 15 ਕਿਲੋ ਦੁੱਧ ਹੈਗਾ।
ਇਸ ਵਕਤ ਕਿੰਨੇ ਦਿਨਾਂ ਦੀ ਸੂਈ ਆ?
ਇਹ ਭਾਜੀ 10 12 ਦਿਨਾਂ ਦਾ ਸੂਈ, ਬੱਚਾ ਮਗਰ ਬੱਚਾ।
ਬੱਚਾ ਮਗਰ। ਲਓ ਵੀ ਮਗਰ ਬੱਚਾ ਦੋਸਤੋ, ਮੇਲ ਕਾਫ ਆ।
ਗਾੜੀ ਠੰਡੀ ਸੀਲ ਹੈ ਵੀ, ਠੰਡੀ ਸੀਲ ਬਹੁਤ।
ਤੇ ਸੀਲੀਆਂ ਵੇਖੋ ਤੁਸੀਂ ਤੇ ਬਾਕੀ ਹਵਾਨਾ ਹਵਾਨਾ ਲੇਵਾ ਵੇਖੋ ਦੋਸਤੋ, ਬਿਲਕੁਲ ਮੁੱਢ ਤੋਂ ਚੌਰਸ ਲੇਵਾ।
ਤੇ ਚਵਾ ਭਾਜੀ ਪਰੇ ਗੱਲਾਂ ਲੱਗਾ। ਹਾਂਜੀ।
ਤੇ ਜਿਹੜਾ ਥਣ ਵੀ ਹੈ ਬਿਲਕੁਲ ਬਹੁਤ ਖੂਬਸੂਰਤ ਥਣ ਆ। ਠੀਕ ਹੈ ਜੀ। ਪੂਰਾ ਚਵਾਈ ਲਾ ਕਈ ਨਾ ਮੁੱਠੀ ਉੱਪਰੋਂ ਜਿਹੜੀ ਦੋਸਤੋ ਪਕੜ ਕਰਕੇ ਆਪਾਂ ਚਵਾਈ ਕਰ ਸਕਦੇ ਹਾਂ, ਈਜ਼ੀਲੀ ਚਵਾਈ ਹੋ ਜਾਂਦੀ ਹੈ ਇਹੋ ਜਿਹੇ ਥਣ ਦੀ ਵੀ। ਤੇ 14 ਕਿਲੋ ਜਿਹੜਾ ਆਪਾਂ ਇਸ ਵਕਤ ਆਪਦੇ ਘਰੋਂ ਚਵਾ ਦਾਂਗੇ।
14 ਹੋਵੇ 15 ਹੋਵੇ ਭਾਜੀ ਇੱਥੇ ਹੀ ਗਾ।
ਠੀਕ ਆ, ਠੀਕ ਆ, ਠੀਕ।
ਹਾਂਜੀ ਹਾਂਜੀ ਹਾਂਜੀ।
ਲਓ ਵੀ 14-15 ਕਿਲੋ ਦੋਂਦੀ ਚੌਗੀ ਵੱਛੀ ਆ। ਫੇਸ ਫੂਸ ਕੁਆਲਿਟੀ ਆਪਾਂ ਤੁਹਾਨੂੰ ਜਦੋਂ ਖੋਲ ਕੇ ਤੋੜ ਕੇ ਦੋਸਤੋ ਦਿਖਾਉਣੇ ਆ ਤੇ ਵਧੇਰੇ ਸਮਝ ਆ ਜਾਊਗੀ। ਬਾਕੀ ਅਡਰ ਕੁਆਲਿਟੀ ਇੱਕ ਵਾਰੀ ਆਪਾਂ ਤੁਹਾਨੂੰ ਹੋਰ ਥੋੜੀ ਨੇੜਿਓਂ ਦਿਖਾਵਾਂਗੇ। ਆਹ ਦੇਖੋ ਜੀ, ਲਿਆਓ ਜੀ। ਠੀਕ ਆ। ਤੇ ਮਗਰ ਇਹਦੇ ਦੋਸਤੋ ਵੱਛਾ ਹੈ, ਮੇਲ ਕਾਫ ਆ। ਕੱਦ ਕੁੱਦ ਇਸ ਵੈੜ ਦਾ ਵੀ ਚੰਗਾ ਹੈ, ਕਿਉਂਕਿ ਕੱਦ ਜਿਹੜਾ ਦੋਸਤੋ ਮੈਂਸ਼ਨ ਕਰਨਾ ਬੜਾ ਜ਼ਰੂਰੀ ਆ। ਬਾਅਦ ਵਿੱਚ ਕੋਈ ਵੀਰ ਸ਼ਿਸ਼ੂ ਪੰਜੋ ਚ ਪੈ ਰਹਿੰਦੇ ਆ, ਪਤਾ ਨਹੀਂ ਛੋਟੀ ਨਾ ਹੋਵੇ, ਨਿੱਕੀ ਨਾ ਹੋਵੇ, ਮਧਰੀ ਨਾ ਹੋਵੇ। ਤੇ ਕੱਦ ਇਸ ਵੱਛੀ ਦਾ ਉਮਰ ਦੇ ਹਿਸਾਬ ਨਾਲ ਵੇਖੀਏ ਤੇ ਬਹੁਤ ਸੋਹਣਾ, ਗਰੋਥ ਸੋਹਣੀ ਆ ਕੱਦ ਕਾਠ ਦੀ। ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਇਮੇਜਿਨ ਕਰੀਏ ਵੀ ਚੌਗੀ ਛੱਗੀ ਜਾਂ ਛਿੱਗੀ ਕੰਨੀ ਵਾਲੇ ਦੰਦ ਪੂਰੇ ਕਰੂਗੀ ਜਦੋਂ, ਤੇ ਕੱਦ ਕਾਠ ਹੋਰ ਵੀ ਇਸ ਵੈੜ ਨੇ ਬਣ ਕੇ ਹਜੇ ਤਿਆਰ ਹੋਣਾ, ਹੁਣ ਭਰੂਗੀ ਆਉਣ ਵਾਲੇ ਸਮੇਂ ਦੇ ਵਿੱਚ। ਠੀਕ ਆ। ਤੇ ਪਹਿਲਾਂ ਇਹ ਵੱਛੀ ਸੂਈ ਆ। ਤੇ ਪਹਿਲਾਂ ਪਸ਼ੂ ਦੋਸਤੋ ਸਾਰੇ ਵੀਰ ਜਾਣਦੇ ਆ, ਚਾਹੇ ਵਹਿੜਾਂ ਹੋਣ ਚਾਹੇ ਮੱਝਾਂ ਹੋਣ, ਤੇ ਦੂਜੇ ਤੀਜੇ ਸੂਏ ਜਾ ਕੇ ਪਸ਼ੂ ਸਿਹਤ ਵਾਈਜ਼ ਵੀ ਪੂਰਾ ਬਰਕਰਾਰ ਹੁੰਦਾ ਹੈ ਤੇ ਥਣ ਲੇਵੇ ਵਾਲੇ ਪਾਸਿਓਂ, ਦੁੱਧ ਵਾਲੇ ਪਾਸਿਓਂ, ਮਿਲਕ ਵਾਲੇ ਪਾਸਿਓਂ ਵੀ ਕਾਫੀ ਜ਼ਿਆਦਾ ਇੰਪਰੂਵਮੈਂਟ ਤੇ ਕਾਫੀ ਇਨਕਰੀਜ਼ ਹੁੰਦਾ। ਉਹ ਦੂਜੇ ਤੀਜੇ ਸੂਬੇ ਦੀ ਗੱਲ ਆ। ਬਾਕੀ ਹੁਣ ਪਹਿਲੇ ਸੂਬੇ ਕਰਮ ਵਾਲੀ 14 ਲੀਟਰ 15 ਤੇ ਚੱਲ ਰਹੀ ਆ ਤੇ ਨਾਰਮਲੀ ਜ਼ਿਆਦਾ ਤਾਂ ਨਹੀਂ, ਇੱਥੋਂ ਤੱਕ ਵੀ ਤੁਸੀਂ ਦੁੱਧ ਲੈ ਸਕਦੇ ਜੇ ਇਸ ਵੈੜ ਤੋਂ। ਬਾਕੀ ਚੰਗੀ ਸੇਵਾ, ਇਹ ਸਮੁੰਦਰ ਆ, ਪਤਾ ਨਹੀਂ ਦੋਸਤੋ ਕਿੱਥੇ ਜਾ ਕੇ ਰੁਕੇ ਪਸ਼ੂ। ਠੀਕ ਹੈ। ਤੇ ਬਾਕੀ ਵੈੜ ਪੂਰੀ ਪਸੰਦੀਦਾਰ ਆ, ਪੂਰੀ ਖਬਰਦਾਰ ਆ, ਜਿੰਨੀ ਵੀ ਆ ਕਰਮ ਵਾਲੀ ਥਣ ਚੱਡੇ ਦੀ ਸਾਫ ਸੁਥਰੀ, ਕਿਸੇ ਤਰ੍ਹਾਂ ਦੀ ਕੋਈ ਫੋਟ ਨਹੀਂ, ਕੋਈ ਕਿਸੇ ਤਰ੍ਹਾਂ ਦਾ ਕੋਈ ਐਕਸਟਰਾ ਬੱਚਾ ਨਹੀਂ ਲੱਗਾ ਨਾਲ। ਆ ਲਓ। ਅੱਛਾ ਵੀਰ ਪਿੰਦਰ, ਇਹਦੀ ਡਿਮਾਂਡ ਦੱਸਿਓ ਫਿਰ।
ਇਹਦਾ ਜੀ ਮੁੱਲ ਤਾਂ ਭਾਵੇਂ 62 ਕਰੀ ਜਾਵਾਂ, 65 ਕਰੀ ਜਾਵਾਂ, 60 ਚੋਂ ਮਾਨਤਾਨ ਕਰ ਦਾਂਗੇ ਥੋੜਾ ਬਹੁਤ।
ਹਾਂਜੀ। 60 ਚੋਂ।
ਹਾਂਜੀ ਹਾਂਜੀ।
ਮਾੜਾ ਮਾੜਾ ਮੋਟੀ ਕਰਨਾ ਅੱਜ ਫਿਰ।
ਹਜ਼ਾਰ ਖੰਡ ਛੱਡ ਦਾਂਗੇ।
ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ। ਹਜ਼ਾਰ ਦੋ 2000 ਮਾਨ ਕਰ ਦਾਂਗੇ, 58 ਦੇ ਦਾਂਗੇ ਜੀ।
ਠੀਕ ਹੈ। ਲਓ ਵੀ 58,000 ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ। ਬਿਲਕੁਲ ਸੂਈ ਸਵਾਈ ਵੈੜ ਆ। ਜਿਹੜੇ ਵੀਰ ਚਾਹੁੰਦੇ ਆ ਵੀ ਕਿਤੇ ਨਾ ਕਿਤੇ ਖੇਚਲ ਸਾਨੂੰ ਨਾ ਕਰਨੀ ਪਵੇ ਤੇ ਸੂਆ ਸੂਆ ਪਸ਼ੂ ਖਰੀਦੀਏ, ਤੇ ਸੀਲੀਆਂ ਸੂਲੀਆਂ ਤੁਹਾਨੂੰ ਦਿਖਾਈ ਦਿੱਤੀਆਂ।
ਤੇ ਠੰਡੀ ਸੀਲ ਹੈ, ਬਹੁਤ ਠੰਡੀ ਬੱਚੀ। ਤੇ ਚਵਾ ਭਾਜੀ ਬਹੁਤ ਪੋਲਾ ਇਹਦਾ, ਕੋਈ ਭੂਰ ਛੱਟਾ ਨਹੀਂ ਕੋਈ, ਭਾਵੇਂ ਇਦਾਂ ਹੀ ਕੋਈ ਮੰਗਾ ਲੇ, ਕੋਈ ਗੱਲ ਨਹੀਂ।
ਠੀਕ ਆ ਜੀ,
ਐ ਨਿੰਬੂ ਵਾਂਗੂ ਨੁੱਚੜ ਜਾਂਦੀ ਜਦੋਂ ਚਵਾਈ ਕਰੀਦੀ।
ਠੀਕ ਆ ਜੀ,
ਹਾਂਜੀ ਹਾਂਜੀ।
ਠੀਕ ਆ ਜੀ।
ਜਿਹੜਾ ਡੰਗਰ ਨੁੱਚੜਦਾ ਨਾ, ਹਮੇਸ਼ਾ ਦੁੱਧ ਜ਼ਿਆਦਾ ਦਿੰਦਾ ਹੁੰਦਾ।
ਲਓ ਵੀ ਹਾਂ, ਬਸ ਜੀ, ਬਸ ਬਸ।
ਹਾਂਜੀ।
ਲਓ ਵੀ ਦੋਸਤੋ, ਇਹ ਇਸ ਵੈੜ ਦੀ ਡਿਟੇਲ ਆ ਜਿਹੜੀ ਸੂਈ ਆ। ਦੋ ਨਗ ਹੋਰ ਤੁਹਾਨੂੰ ਦਿਖਾ ਦਨੇ ਆਪਾਂ, ਦੋ ਜਿਹੜੇ ਗੱਭਣ ਆ ਇਧਰਲੇ ਪਾਸੇ, ਇਹ ਦੋਵੇਂ ਐਨੀਮਲ ਹੋਰ ਦਿਖਾ ਦਿੰਨੇ ਆ।
ਠੱਕ।
ਇਹ ਪੰਜਵੇਂ ਨੰਬਰ ਤੇ ਦੋਸਤੋ ਤੁਹਾਨੂੰ ਵੈੜ ਦਿਖਾਉਣ ਲੱਗੇ ਆਪਾਂ, ਇਹ ਵੀ ਕ੍ਰੋਸ ਅੰਗ ਦੇ ਵਿੱਚ ਆ।
ਇਹ ਵੀ ਭਾਜੀ ਗੱਭਣ ਜੀ।
ਲਓ ਵੀ ਦੋਸਤੋ, ਕੱਦ ਦੀ ਵੀ ਚੰਗੀ ਆ, ਨਰੋਈ ਆ ਪੂਰੀ, ਨਿੱਗਰ ਆ ਪੂਰੀ, ਠੀਕ ਆ ਜੀ। ਤੇ ਸੂਆ ਵੀ ਰੁਪਿੰਦਰ ਕਿੰਨਵਾਂ?
ਦੂਸਰਾ ਸੂਆ ਸੂਣਾ ਭਾਜੀ।
ਲਓ ਜੀ, ਦੂਜਾ ਸੂਆ ਤਾਂ ਬਿਲਕੁਲ ਨੁਕਰੀ ਘੋੜੀ ਵਰਗੀ ਆ ਕਰਮਾਂ ਵਾਲੀ ਆ, ਵੇਖੋ, ਠੀਕ ਆ।
ਠੰਡੀ ਸੀ, ਠੰਡੀ ਸੀ।
ਸੋ ਸੀਲੀਆਂ ਸੂਲੀਆਂ ਵੀ ਬਹੁਤ ਸੋਹਣੀਆਂ ਤੇ ਦਿਨ ਮੈਨੂੰ ਲੱਗਦਾ ਇਹ ਵੀ ਲੈ ਜੂ ਖੁੱਲੇ ਡੁੱਲੇ,
ਦਿਨ ਇਹ 10-12 ਲੈ ਜਾਣੀ ਸੀ।
10 ਤੋਂ ਪਲੱਸ ਹੀ ਲੈ ਜੂ ਹੈ।
ਹਾਂਜੀ ਹਾਂਜੀ।
ਲਓ ਜੀ, 10-12 ਕੁ ਦਿਨ ਦੋਸਤੋ ਇਹ ਲੈਂਦੀ ਆ। ਰੰਗ ਬਹੁਤ ਸੋਹਣਾ, ਠੀਕ ਹੈ ਜੀ, ਵਾਈਟ ਰੰਗ ਆ, ਜਿਵੇਂ ਨਾਰਮਲ ਆਪਾਂ ਦੇਖਦੇ ਆ ਵਾਈਟ ਰੰਗ ਆ ਤੇ ਗ੍ਰੇ ਦਾ ਕੰਬੀਨੇਸ਼ਨ ਜਿਹਾ ਤੇ ਕ੍ਰਾਸ ਬਰੀਡ।
ਕ੍ਰਾਸ ਬਰੀਡ ਭਾਜੀ ਕਹਿ ਸਕਦੇ। ਹਾਂਜੀ।
ਥਣ ਥੁਣ ਦੀ ਬਹੁਤ ਵਧੀਆ, ਲਾਏ ਬਣਾਏ ਜਿੰਨਾ ਪਈ ਆ, ਤੁਸੀਂ ਇਹ ਵੇਖੋਗੇ।
ਗਾੜੀ ਠੰਡੀ ਠੰਡੀ ਬਹੁਤ ਭਾਜੀ,
ਸੋ ਬੁੱਕਾਂ ਦਾ ਬੁੱਕ ਲਾਇਆ ਪਿਆ ਕਰਮ ਵਾਲੀ ਨੇ ਤੇ 10-12 ਦਿਨਾਂ ਦੇ ਵਿੱਚ
ਢਿੱਲਾਂ ਵੀ ਬਹੁਤ, ਢਿੱਲਾਂ ਢੁੱਲਾਂ ਬਹੁਤ ਚੰਗੀਆਂ ਰੱਖੀਆਂ,
ਤੇ ਥਣ ਵੀ ਰੁਪਿੰਦਰ ਕੱਢੂ ਪੂਰਾ ਠੁਕਮਾ।
ਪੂਰਾ ਪੂਰਾ ਜੀ ਵਧੀਆ ਚਵਾਈ ਵਾਲਾ ਸਾਨੂੰ ਲੱਗੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਇੱਕ ਵਾਰੀ ਫੇਸ ਕੁਆਲਿਟੀ ਵੇਖੋ ਜੀ, ਆਹ ਦੇਖੋ, ਠੀਕ ਹੈ ਜੀ। ਸੋ ਕੋਈ ਡਰਾਕਲ ਛਟਾਕਲ ਜੀ ਨਹੀਂ ਕਰਮਾਂ ਵਾਲੀ, ਜਿੰਨੀ ਵੀ ਆ ਤੁਸੀਂ ਇਹ ਨਾਰਮਲ ਦੇਖ ਸਕਦੇ ਜੀ, ਬਿਲਕੁਲ ਠੰਡੀ ਆ, ਧੀਰੀ ਆ।
ਅੱਗੋਂ ਨਹੀਂ ਮਾਰ ਦਿੱਤਾ।
ਆਹ ਲਓ ਜੀ। ਸੋ ਥਣ ਲੇਵਾ ਦੋਸਤੋ ਇਧਰਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾਉਣੇ ਆ, ਕਰੋ ਚੈੱਕ, ਠੀਕ ਹੈ ਜੀ। ਸੋ ਚਾਰ ਥਣ ਦੋਸਤੋ, ਸਫਾਈਆਂ ਪੂਰੀਆਂ ਲੇਵੇ ਵਾਲੇ ਪੱਖ ਤੋਂ ਜੇਕਰ ਆਪਾਂ ਸਾਰੀਆਂ ਵਹਿੜਾਂ ਦੀ ਗੱਲ ਕਰੀਏ, ਸਫਾਈਆਂ ਕੋਈ ਨਜਾਇਜ਼ ਕਿਸੇ ਤਰ੍ਹਾਂ ਦਾ ਕੋਈ ਬੱਚਾ ਨਹੀਂ ਨਾਲ ਲੱਗਾ ਹੋਇਆ ਨਜ਼ਰ ਆਊਗਾ। ਚਾਰ ਥਣ, ਚਾਰੇ ਬਹੁਤ ਸੋਹਣੀ ਵੰਡ ਵੁੰਡ ਤੇ ਆ ਤੇ ਬਾਕੀ ਕੱਦ ਕਾਠ ਵੀ ਕਾਫੀ ਸੋਹਣਾ ਵਹਿੜ ਦਾ, 10-12 ਕੁ ਦਿਨ ਹਜੇ ਕੱਢਦੀ ਆ ਇਹ, ਠੀਕ ਹੈ ਜੀ। ਬਾਕੀ ਵੀਰ ਪਿੰਦਰ, ਤਿੱਪਣ ਤੁੱਪਣ ਦੀ ਆਪਣੀ ਪੂਰੀ ਤਸੱਲੀ ਹੈ।
ਪੂਰੀ ਪੂਰੀ ਗਰੰਟੀ ਸ਼ਾਹ ਜੀ, ਗਰੰਟੀ ਪਿੰਦਰ ਉਹਨੇ ਚੁੱਕੀ ਨਹੀਂ ਕਦੀ ਕਿਸੇ ਦੀ, ਪਰ ਇਹ ਵੱਛੀ ਦੀ ਮੈਂ ਕਹਿੰਦਾ ਵੀ ਇੱਕੋ ਜਿਹਾ ਨਿਆਰਾ।
ਠੀਕ ਹੈ ਜੀ, ਠੀਕ ਲਓ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਵੈਸੇ ਵਪਾਰ ਦਾ ਕੰਮ ਆ, ਮੈਨੂੰ ਲੱਗਦਾ ਵੀ ਜਿੱਥੋਂ ਤੱਕ ਹੋ ਸਕਦਾ ਵੀ ਹਰ ਕੋਈ ਵਪਾਰੀ ਆਪਦੀ ਪੂਰੀ ਵਾਹ ਲਾਉਂਦਾ, ਠੀਕ ਹੈ ਜੀ, ਤੇ ਪੂਰੀ ਤਸੱਲੀ ਕਰਕੇ ਚੀਜ਼ ਲਈਏ, ਕਿਉਂ ਗਾਂਹ ਕਿਸੇ ਭੈਣ ਭਰਾ ਨੂੰ ਦੇਣੀ ਹੈ ਚੀਜ਼ ਤੇ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਵੈੜ ਤੁਸੀਂ ਵੇਖ ਸਕਦੇ ਜੇ ਗੁੰਦੀ ਪਈ ਆ ਕਰਮ ਵਾਲੀ ਪੂਰੀ ਸਾਰੇ ਪਾਸੇ ਤੇ ਹੈ ਸੀਲ ਆ ਪੂਰੀ ਆ ਦੇਖੋ ਜੀ।
ਤੇ ਠੰਡੀ ਸੀ ਜੀ, ਜਿੱਦਾਂ ਮਰਜ਼ੀ ਹੱਥ ਤੇ ਫੇਰੀ, ਮਰਜ਼ੀ ਹੱਥ ਤੇ ਫੇਰੀ ਜਾਓ, ਕੋਈ ਗੱਲ ਨੀ।
ਠੀਕ ਹੈ ਜੀ। ਪਿੰਦਰ ਵੀਰ, ਰੰਗ ਬਹੁਤ ਸੋਹਣਾ, ਵਾਈਟ ਰੰਗ ਹੈ ਨਾ, ਫਾਬਰਾ ਬੜੀ ਹੈ ਵੈੜ ਦੀ।
ਹਾਂਜੀ ਹਾਂਜੀ। ਫਿਰ ਵੇਖੋ ਜੀ ਕਰਮਾਂ ਵਾਲੀ ਇਹ ਆ ਮਕੌਰ ਉਹ ਜਿਹੀਆਂ ਕਈ ਗਰਮ ਗੁਰਮ ਹੁੰਦੀਆਂ ਵੇਲੇ ਜਿੱਥੇ ਖਿਲਾਰਦੀ ਉੱਥੇ ਖਲੋ ਜਾਂਦੀ, ਉੱਥੇ ਖੜ ਜਾਂਦੀ।
ਉੱਥੇ ਖੜ ਜਾਂਦੀ ਹੈ ਤਾਂ ਥਾਪੀ ਤੇ ਤੁਰ ਪੈਂਦੀ, ਥਾਪੀ ਦੇ ਵੇਲਾ ਖੜ ਜਾਂਦੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਠੀਕ ਆ ਜੀ। ਸੋ ਚੰਗਾ ਪਸ਼ੂ ਆ, ਚੰਗਾ ਪਸ਼ੂ ਤੁਹਾਨੂੰ ਜਿਹੜਾ ਦੋਸਤੋ, ਜਿਹੜਾ ਵੀਰ ਕੋਈ ਚਾਹ ਵਾਲਾ ਹੁੰਦਾ, ਕੋਈ ਚੰਗਾ ਪਸ਼ੂ ਖਰੀਦਣ ਵਾਲਾ, ਤੇ ਜ਼ਰੂਰ ਉਹਦੇ ਕਿੱਲੇ ਦੇ ਉੱਪਰ ਜਾਣਾ ਚਾਹੀਦਾ ਪਸ਼ੂ। ਤੇ ਵੈਸੇ ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਿੰਦੇ ਆ ਵੀ 10 ਤੋਂ 12 ਕੁ ਦਿਨ ਹਜੇ ਲੈਂਦੀ ਆ, ਉਸ ਹਿਸਾਬ ਕਿਤਾਬ ਨਾਲ ਮੇਰਾ ਵੀਰ ਤੁਸੀਂ ਸੌਦਾ ਕਰ ਲਿਓ। ਵੈੜ ਚੰਗੀ ਆ ਜਿੱਥੋਂ ਤੱਕ ਆਪਾਂ ਦੇਖ ਰਹੇ ਆ, ਸਫਾਈਆਂ ਸਫੂਈਆਂ ਪੂਰੀਆਂ ਨੇ। ਲੈ ਵੀ ਵੀਰ ਪਿੰਦਰ, ਮੁੱਲ ਇਹਦਾ ਦੱਸ ਦੇ ਕੀ ਦੇ ਦਾਂਗੇ?
ਸ਼ਾਹ ਜੀ ਮੁੱਲ ਤੇ ਇਹਦਾ ਵੀ ਭਾਵੇਂ 55 ਹੀ ਕਰੀ ਜਾਵਾਂ, ਪੂਰੇ 50 ਦੀ ਦੇਣੀ, ਪੂਰੇ 50 ਦੀ ਦੇਣੀ।
ਆ ਪੂਰੇ 50 ਦੀ। ਠੀਕ ਹੈ ਜੀ।
ਹਾਂਜੀ।
ਉਹ ਚੋਂ ਵੀ ਕੋਈ ਛੋਟ ਛਾਪਾ ਕਰਾਂਗੇ।
ਠੀਕ ਹੈ ਜੀ, ਜ਼ਰੂਰ ਜੀ ਚਾਹੀਦਾ ਵਾ, ਜਿੰਨਾ ਵੀ ਹੋ ਸਕੇ ਜ਼ਰੂਰ।
ਹਾਂਜੀ ਹਾਂਜੀ।
ਲਓ ਵੀ
ਭੈਣ ਭਰਾ ਦਾ ਨਾ ਕੋਈ ਆਵੇ, ਪ੍ਰੇਮ ਪਿਆਰ ਨਾਲ ਮਾਨਤਾਨ ਕਰ ਦਾਂਗੇ, ਕੋਈ ਗੱਲ।
ਠੀਕ ਹੈ ਜੀ। ਲਓ ਜੀ, 50,000 ਦੇ ਵਿੱਚੋਂ ਵੀ ਦੋਸਤੋ ਛੋਟ ਛਾਪਾ ਹੋ ਜਾਊਗਾ ਘਰ ਆਏ ਵੀਰ ਕਿਸੇ ਦਾ। ਤੇ ਇਸ ਤੋਂ ਬਾਅਦ ਇੱਕ ਅਗਲੀ ਤੁਹਾਨੂੰ ਆਹ ਦਲੀ ਆਪਾਂ ਵੈੜ ਦਿਖਾ ਦਿੰਨੇ ਆ। ਤੇ ਇਹਦਾ ਕੀ ਹੈਗਾ ਜੀ ਰਿਕਾਰਡ, ਕੀ ਡਿਟੇਲ ਵੇਰਵਾ ਜੀ?
ਇਹ ਭਾਜੀ ਦੂਜਾ ਸੂਆ।
ਦੂਜਾ।
ਦੂਜਾ ਸੂਆ, ਦਿਨ ਇਹ ਵੀ 8-10 ਦੀ ਕੱਚੀ।
ਠੀਕ ਹੈ ਜੀ।
ਹਾਂਜੀ। ਗਾੜੀ
ਲਓ ਵੀ ਇਹ ਵੀ 8-10 ਕੁ ਦਿਨ ਦੋਸਤੋ ਜੇ ਲੈ ਜਾਊਗੀ।
ਗਾੜੀ ਵੀਰੇ ਸਾਂਭੀ ਨਹੀਂ ਕਿਸੇ ਨੇ ਵੈਸੇ, ਜਿੱਦਾਂ ਦਾ ਡਿਜ਼ਾਈਨ ਜੂਨ ਹੈ ਨਾ ਬੱਚੀ ਹੈਨਾ, ਸਾਂਭੀ ਹੁੰਦੀ ਤੇ ਅੱਜ ਪਟਾਕੇ ਪਾਉਂਦੀ।
ਹਾਂ, ਬਿਲਕੁਲ ਬਿਲਕੁਲ।
ਤੇ ਚਲੋ ਜਿੰਨੇ ਜੋਗੀ ਫਿਰ ਵੀ ਠੀਕ ਆ।
ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਇਹ ਵੀ 10 ਕੁ ਦਿਨ ਹਜੇ ਲੈ ਜਾਊਗੀ। ਤੇ ਕਿਹੜਾ ਕੋਈ ਅੱਗੇ ਵੀਰ ਕੋਈ ਸਾਂਭਣ ਵਾਲਾ ਲੈ ਗਿਆ ਤੇ ਚੰਗੀ ਸੇਵਾ ਕਰ ਲੂੰਗੇ।
ਠੰਡੀ ਠੰਡੀ ਬਹੁਤ ਠੰਡੀ।
ਤੇ ਵੈੜ ਚੰਗੀ ਇਹ ਵੀ ਭਰਪੂਰ ਗਈ ਤੇ ਮੈਨੂੰ ਲੱਗਦਾ ਵੀ ਸੋਹਣਾ ਦੁੱਧ ਚਵਾ ਦੂਗੀ। ਬਾਕੀ ਹੈ ਸੀਲ ਆ ਕਰਮਾਂ ਦੀ, ਠੀਕ ਆ। ਸੋ ਲੇਵਾ ਤੁਸੀਂ ਵੇਖੋ ਇਧਰਲੇ ਪਾਸੇ, ਅੱਗੇ ਤੁਹਾਨੂੰ ਦਿਖਾਉਣੇ ਆਪਾਂ। ਆਹ ਦੇਖੋ ਜੀ। ਠੀਕ ਆ ਜੀ। ਜਾਓ ਵੀ ਰੁਪਿੰਦਰ, ਖੋਲ ਕੇ ਇਹ ਵੀ ਕਰੀਏ ਪੇਸ਼। ਸੋ ਦੂਜਾ ਸੂਆ ਇਹ ਲਾਸਟ ਵਿੱਚ ਦੋਸਤੋ ਨਾਗਾ, ਠੀਕ ਆ ਜੀ। 6 ਵਹਿੜਾਂ 'ਚ ਤੁਹਾਨੂੰ ਦਿਖਾਈਆਂ ਆਪਾਂ, 6 ਵਹਿੜਾਂ ਜਿਹੜੀਆਂ ਸਾਰੀਆਂ ਕਾਇਮ ਨੇ, 2 ਸੱਜਰ ਸੂਈਆਂ ਨੇ ਤੇ 4 ਗੱਭਣ ਆ, ਠੀਕ ਆ ਜੀ। ਤੇ ਆਹ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਈਏ ਆਪਾਂ, ਆਹ ਕਰੋ ਚੈੱਕ।
ਸੀਲ ਸਲੱਗ ਬਹੁਤ, ਇਹ ਵੀ ਬਹੁਤ ਵਧੀਆ।
ਲਓ ਜੀ, ਹੈ ਸਾਰੇ ਸੀਲ ਸਲਾਗਾ ਪਸ਼ੂ, ਠੀਕ ਆ ਜੀ, ਠੰਡੀਆਂ ਧੀਰੀਆਂ ਨੇ। ਤੇ ਇਹ ਵਹਿੜ ਜਿਹੜੀ ਦੋਸਤੋ ਦੂਜਾ ਸੂਆ ਤਿਆਰੀ ਵਾਲੀ ਹੈ, ਕੋਈ 10 ਕੁ ਦਿਨ ਹਜੇ ਲੈ ਜਾਊਗੀ। ਤੇ ਪਿੰਦਰ ਵੀਰ, ਇਹਦਾ ਮੁੱਲ ਫਿਰ ਕੀ ਕੀਤਾ ਜੇ?
ਇਹਦਾ ਜੀ ਮੁੱਲ ਤਾਂ 38,000 ਰੁਪਇਆ ਕਰਦਾ ਜੀ।
ਹਾਂ,
35 ਦੀ ਦਾਂਗੇ, 35 ਚੋਂ ਵੀ ਮਾਨਤਾ ਨੂੰ।
35। ਲਓ ਜੀ,
35 ਚੋਂ ਮਾਨਤਾ ਨੂੰ 33,000 ਦੀ ਛੱਡ ਦੇ ਦਾਂਗੇ। ਦੋ ਦੋ 35 ਚੋਂ ਵੀ ਛੱਡ ਦਾਂਗੇ ਪੂਰੇ 33।
33 ਦੀ। ਲਓ ਜੀ, 35 ਦੇ ਵਿੱਚੋਂ ਵੀ ਦੋਸਤੋ 2000 ਛੋਟ, 33 ਦੀ।
33 ਵੀਰੇ ਮੇਰੇ ਕੋਲ ਨਾ ਉਦੋਂ ਆਪਾਂ ਵੀਡੀਓ ਪਾਈ ਸੀ, ਬੜੇ ਭੈਣ ਭਰਾਵਾਂ ਨੇ ਆਖਿਆ ਛੋਟੇ ਪੱਧਰੇ ਜਿਹੇ ਭਾਅ ਦੀਆਂ ਵਹਿੜਾਂ ਦੋ ਪਾਈਆਂ ਸੀ ਉਦੋਂ, ਉਹ ਤਾਂ ਚਲੋ ਵਿਕ ਗਈਆਂ ਤੇ ਆਂਦੇ ਇਹ ਭਾਅ ਦੀਆਂ।
ਹਾਂਜੀ ਹਾਂਜੀ।
ਮੈਂ ਕਿਹਾ ਚਲੋ ਉਹਦਾ ਚਲੋ ਮੈਨੂੰ ਪਤਾ ਸੀ ਇਹ 8-10 ਦਿਨ ਲੈਂਦੀ ਹੈ ਤੇ ਚਲੋ ਮੈਂ ਕਿਹਾ ਚਲੋ ਕੋਈ ਲੈ ਜਾਓ।
ਲਓ ਵੀ ਦੋਸਤੋ, ਕਿਸੇ ਵੀਰ ਨੇ 30 32 34 ਹਜ਼ਾਰ ਤੱਕ ਵੀ ਲਾਉਣੇ ਆ, ਕਿਸੇ ਨੇ 50,000 ਦੀ ਚੀਜ਼ ਖਰੀਦਣੀ ਆ, ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ।
ਹਾਂਜੀ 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 ਹਾਂਜੀ।
ਇਹ ਵੀ ਵੀਰ ਨੇ ਜਿੰਨਾ ਮੁੱਲ ਕੀਤਾ ਵੀ 35,000 ਵਿੱਚੋਂ ਦੋ ਛੱਡ ਦਾਂਗੇ, 33,000।
ਹਾਂ,
ਤੋਂ 33,000 ਦੀ ਤੁਹਾਨੂੰ ਇਹ ਜਿਹੜੀ ਵੈੜ ਮਿਲ ਜਾਊਗੀ। ਤੇ ਕਰਮਾਂ ਵਾਲੀ ਨੇ ਮੈਨੂੰ ਲੱਗਦਾ ਵੀ ਸਾਲ ਭਰ ਇਹਨੇ ਵੇਖਣ ਨਹੀਂ ਦੇਣਾ ਗਾ ਦੁੱਧ ਵਾਲੇ ਪਾਸੇ ਵੀ।
ਵੇਖਣੀ ਤਾਂ ਠੰਡੀ ਸੀਲ ਆ, ਫਿਰ ਨਜਾਤ ਨਸਲ ਆ, ਇਹ ਨਹੀਂ ਵੀ ਕ੍ਰਾਸ ਬਰੀਡ ਕੋਈ ਦੋਗਲੀ ਦਾਗਲੀ ਜੀ ਆ ਕੋਈ ਇਦਾਂ ਹਨਾ, ਤੇ ਬਹੁਤ ਚੰਗੀ ਆ।
ਹਾਂ, ਬਿਲਕੁਲ ਸਹੀ ਹੈ ਜੀ, ਸਹੀ ਹੈ।
ਹਾਂਜੀ ਹਾਂਜੀ।
ਸੋ ਸੀਲ ਆ ਦੋਸਤੋ ਜਿੰਨੀ ਵੀ ਆ, ਠੰਡੀ ਧੀਰੀ ਆ, ਤੇ ਸਭ ਤੋਂ ਵੱਡੀ ਗੱਲ ਵੀ ਵਾਜਬ ਆ, ਪੜਤੇ ਵਿੱਚ ਆ। ਠੀਕ ਆ ਜੀ। ਤੇ ਜੇਕਰ ਕਿਸੇ ਵੀਰ ਨੇ ਪਸ਼ੂ ਖਰੀਦਣੇ ਆ, 100 ਜਾਣੇ ਨੇ ਤੇ 100 ਦੇ ਪੜਤੇ ਵਿੱਚ ਆ। ਠੀਕ ਆ ਜੀ, ਕਿਉਂਕਿ ਹਰ ਇੱਕ ਵੀਰ ਨੇ ਥੋੜੇ ਪੈਸੇ ਲਾ ਕੇ ਵੀ ਕੰਮ ਚਲਾਉਣਾ। ਤੇ ਬਾਕੀ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਦਿਖਾਤੀ ਆ, ਵੱਡੇ ਛੋਟੇ ਨਗ, 50-50 ਹਜ਼ਾਰ ਵਾਲਾ ਪੜਤਾ, 60,000 ਵਾਲਾ ਪੜਤਾ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਦੇ ਪਸ਼ੂ ਮਿਲ ਜਾਣਗੇ। ਜਿਹੋ ਜਿਹਾ ਵੀ ਪਸੰਦ ਆਉਂਦਾ ਉਸ ਪਸ਼ੂ ਦੀ ਤੁਸੀਂ ਖਾਸ ਤੌਰ ਤੇ ਗੱਲਬਾਤ ਕਰ ਲਿਓ। ਤੇ ਵੀਰ ਪਿੰਦਰ, ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਜੀ 76968 68905।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਪਿੰਦਰ, ਪਿੰਡ ਸਰਾਲੀ ਮੰਡ, ਕੰਡਿਆਲਾ ਪਿੰਡ ਬਿਲਕੁਲ ਲਾਗੇ ਆ ਤੇ ਕੈਰੋਂ ਪਿੰਡ ਦੀ ਥੋੜੀ ਦੂਰੀ ਆ, ਲੌਕਾ ਪਿੰਡ ਬਿਲਕੁਲ ਨਜ਼ਦੀਕ ਆ। ਆਉਂਦੇ ਰਹਿੰਦੇ ਆ ਪਸ਼ੂ ਇਸ ਕਿੱਲੇ ਦੇ ਉੱਪਰ ਦੋਸਤੋ, ਵੱਡੀ ਗਿਣਤੀ ਦੇ ਵਿੱਚ 5-7 ਨਗ ਜਿਹੜੇ ਆ ਕੋਈ ਰੂਟੀਨ ਦੇ ਵਿੱਚ ਆਉਂਦੇ ਆ। ਜੇਕਰ ਤੁਸੀਂ ਅੱਜ ਇਹ ਨਗ ਦੇਖ ਲਏ ਆ, 2-4 ਦਿਨਾਂ ਬਾਅਦ ਨਵੇਂ ਪਸ਼ੂ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਵੇਖਣ ਦੇ ਵਿੱਚ ਮਿਲਣਗੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।